ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਲੈ ਕੇ ਆਏ ਜੀ ਮੋਟੀ ਮਿਰਚ ਫਰਾਈ ਰੈਸਪੀ। ਤੇ ਇਹਨਾਂ ਨੂੰ ਕਈ ਥਾਂ ਪਹਾੜੀ ਮਿਰਚਾਂ ਵੀ ਕਹਿ ਦਿੰਦੇ ਹੈਗੇ ਤੇ ਮੋਟੀਆਂ ਮਿਰਚਾਂ, ਇਹਨਾਂ ਦੇ ਪਕੌੜੇ ਵਗੈਰਾ ਵੀ ਬਣਦੇ ਆ ਜੀ। ਤੇ ਅੱਜ ਆਪਾਂ ਤੁਹਾਨੂੰ ਫਰਾਈ ਕਰਕੇ ਦਿਖਾਵਾਂਗੇ ਇਹ ਬਹੁਤ ਵਧੀਆ ਤਰੀਕੇ ਨਾਲ, ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀਆਂ ਇਸ ਤਰੀਕੇ ਨਾਲ ਮਿਰਚਾਂ ਜੇਕਰ ਤੁਸੀਂ ਫਰਾਈ ਕਰਕੇ ਖਾਓਗੇ। ਤੇ ਇਹ ਜੇਕਰ ਇਸ ਤਰੀਕੇ ਨਾਲ ਮਿਰਚਾਂ ਫਰਾਈ ਕਰੋਗੇ ਤਾਂ ਸਵਾਦ ਸਵਾਦ ਦੇ ਚੱਕਰ 'ਚ ਦੋ ਦੋ ਰੋਟੀਆਂ ਵੱਧ ਹੀ ਖਾ ਜਾਓਗੇ, ਤੇ ਬਹੁਤ ਹੀ ਜ਼ਿਆਦਾ ਟੇਸਟੀ ਇਹ ਬਣਦੀਆਂ ਇਸ ਤਰੀਕੇ ਨਾਲ ਫਰਾਈ ਕਰਕੇ। ਤੇ ਚਲੋ ਜੀ, ਹੁਣ ਆਪਾਂ ਤੁਹਾਡੇ ਨਾਲ ਤਰੀਕਾ ਸ਼ੇਅਰ ਕਰਨ ਲੱਗੇ ਹਾਂ। ਤੇ ਮਿਰਚਾਂ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਜੀ, ਧੋ ਕੇ ਇਹਨਾਂ ਨੂੰ ਪੂੰਝ ਲਿਆ ਏ ਆਪਾਂ, ਸੁੱਕੇ ਕੱਪੜੇ ਦੇ ਨਾਲ ਸੁਕਾ ਲਈਆਂ ਨੇ। ਤੇ ਹੁਣ ਆਪਾਂ ਇੱਕ ਲੈ ਲਿਆ ਫਰਾਈ ਪੈਨ, ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਇਹ ਹੈਗਾ ਜੀ ਸਾਬਤ ਧਨੀਆ, ਇਹਦੇ ਆਪਾਂ ਦੋ ਵੱਡੇ ਚਮਚ ਲੈਤੇ ਹੈਗੇ। ਤੇ ਇੱਕ ਚਮਚ ਆਪਾਂ ਲਵਾਂਗੇ ਮੇਥੀ ਦਾਣਾ ਦਾ, ਇੱਕ ਚਮਚ ਆਪਾਂ ਲਵਾਂਗੇ ਜੀ ਸੌਂਫ ਦਾ। ਤੇ ਸਾਰੇ ਮਸਾਲਿਆਂ ਦਾ ਫਲੇਵਰ ਇਹਦੇ ਵਿੱਚ ਬਹੁਤ ਵਧੀਆ ਆਊਗਾ, ਇਹ ਜਿਹੜੇ ਵੀ ਆਪਾਂ ਵਰਤ ਰਹੇ ਹਾਂਗੇ। ਇਹ ਆਪਾਂ ਲੈਤੀ ਜੀ ਪੀਲੀ ਸਰੋਂ, ਜੇਕਰ ਤੁਹਾਡੇ ਕੋਲ ਕਾਲੀ ਸਰੋਂ ਹੈਗੀ ਤਾਂ ਤੁਸੀਂ ਉਹ ਵੀ ਵਰਤ ਸਕਦੇ ਇਹਦੇ ਵਿੱਚ। ਤੇ ਹੁਣ ਆਪਾਂ ਇਹਨਾਂ ਨੂੰ ਹਲਕਾ ਹਲਕਾ ਭੁੰਨ ਲਾਂਗੇ ਜੀ ਮਸਾਲਿਆਂ ਨੂੰ ਸਾਰਿਆਂ ਨੂੰ। ਜ਼ਿਆਦਾ ਆਪਾਂ ਇਹਨਾਂ ਨੂੰ ਭੁੰਨਣਾ ਨਹੀਂ ਹੈਗਾ, ਬਸ ਹਲਕਾ ਜਿਹਾ ਭੁੰਨਾਂਗੇ ਇਹਨਾਂ ਨੂੰ ਆਪਾਂ ਇਸੇ ਤਰ੍ਹਾਂ ਹੀ ਹਿਲਾਉਂਦੇ ਹੋਏ। ਇੱਕ ਤੋਂ ਦੋ ਮਿੰਟ ਲੱਗਣਗੇ ਬਸ। ਮੀਡੀਅਮ ਫਲੇਮ ਤੇ ਭੁੰਨਾਂਗੇ ਆਪਾਂ, ਜ਼ਿਆਦਾ ਤੇਜ਼ ਗੈਸ ਨਹੀਂ ਕਰਨਾ ਹੈਗਾ ਇੱਥੇ, ਨਹੀਂ ਤਾਂ ਮਸਾਲੇ ਮੱਚ ਜਾਣਗੇ ਫਿਰ ਇਹ ਸਾਰੇ ਸਾਬਤ ਮਸਾਲੇ। ਤੇ ਮਸਾਲੇ ਹੁਣ ਚਟਕਣ ਲੱਗ ਗਏ ਜੀ, ਤੇ ਆਪਾਂ ਗੈਸ ਬੰਦ ਕਰ ਦਾਂਗੇ। ਤੇ ਇੱਥੇ ਆਪਾਂ ਲਵਾਂਗੇ ਜੀ ਦੋ ਤੋਂ ਤਿੰਨ ਚਮਚ ਆਪਾਂ ਬੇਸਣ ਦੇ ਲਵਾਂਗੇ। ਮਿਰਚਾਂ ਦੇ ਵਿੱਚ ਬਹੁਤ ਵਧੀਆ ਟੇਸਟ ਆਊਗਾ ਬੇਸਣ ਦਾ, ਜਦੋਂ ਆਪਾਂ ਇਹਨੂੰ ਇਸ ਤਰੀਕੇ ਨਾਲ ਡਰਾਈ ਰੋਸਟ ਕਰਕੇ ਪਾਵਾਂਗੇ ਭੁੰਨ ਕੇ ਬੇਸਣ ਨੂੰ। ਤੇ ਇਹਨੂੰ ਆਪਾਂ ਹਲਕਾ ਹਲਕਾ ਭੁੰਨ ਲਾਂਗੇ, ਘੱਟ ਗੈਸ ਦੇ ਉੱਤੇ ਭੁੰਨਣਾ ਜੀ ਇਹਨੂੰ। ਤੇ ਬੇਸਣ ਨੂੰ ਭੁੰਨਣ ਤੇ ਵੀ ਸਿਰਫ ਦੋ ਕੁ ਮਿੰਟ ਹੀ ਲੱਗਣਗੇ, ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਦੋ ਤੋਂ ਤਿੰਨ ਮਿੰਟ ਲੱਗ ਜਾਣਗੇ ਇਹਨੂੰ। ਹਲਕਾ ਹਲਕਾ ਇਸ ਤਰੀਕੇ ਨਾਲ ਭੁੰਨ ਲਾਂਗੇ ਆਪਾਂ। ਤੇ ਜਦੋਂ ਇਹਦੀ ਖੁਸ਼ਬੂ ਆਉਣ ਲੱਗ ਜੇ ਤੇ ਕਲਰ ਇਹਦਾ ਥੋੜਾ ਜਿਹਾ ਚੇਂਜ ਹੋ ਜਾਊਗਾ, ਫਿਰ ਆਪਾਂ ਗੈਸ ਬੰਦ ਕਰ ਦਾਂਗੇ। ਤੇ ਇੱਥੇ ਜਿਹੜੇ ਆਪਾਂ ਸਾਬਤ ਮਸਾਲੇ ਭੁੰਨੇ ਆ ਜੀ, ਤੇ ਜੇਕਰ ਤੁਹਾਡੇ ਕੋਲ ਜੀਰਾ ਹੈਗਾ ਤੁਸੀਂ ਜੀਰਾ ਵੀ ਜ਼ਰੂਰ ਇਹਦੇ ਵਿੱਚ ਭੁੰਨ ਲੈਣਾ ਇੱਕ ਚਮਚ, ਕਿਉਂਕਿ ਆਪਣੇ ਕੋਲ ਜੀਰਾ ਖਤਮ ਸੀ ਤੇ ਇਸ ਕਰਕੇ ਆਪਾਂ ਪਾਇਆ ਨਹੀਂ ਜੀਰਾ ਉਹਦੇ ਵਿੱਚ। ਤੇ ਬੇਸਣ ਹੁਣ ਭੁੰਨਿਆ ਗਿਆ ਜੀ, ਤੇ ਗੈਸ ਆਪਾਂ ਬੰਦ ਕਰ ਦਾਂਗੇ।
ਤੇ ਹੁਣ ਜਿਹੜੇ ਆਪਾਂ ਇਹ ਮਸਾਲੇ ਭੁੰਨ ਕੇ ਰੱਖੇ ਸੀਗੇ ਜੀ, ਤੇ ਇਹਨਾਂ ਨੂੰ ਆਪਾਂ ਪਾ ਲਾਂਗੇ ਇੱਕ ਗ੍ਰਾਈਂਡਰ ਜਾਰ ਦੇ ਵਿੱਚ, ਤੇ ਇਹਦੇ ਵਿੱਚ ਆਪਾਂ ਪੀਸਾਂਗੇ ਇਹਨੂੰ, ਦਰਦਰਾ ਜਿਹਾ ਪੀਸ ਲਾਂਗੇ। ਤੇ ਜੇਕਰ ਤੁਹਾਡੇ ਕੋਲ ਗ੍ਰਾਈਂਡਰ ਜਾਰ ਨਹੀਂ ਹੈਗਾ ਜੱਗ, ਤਾਂ ਤੁਸੀਂ ਇਹਦੇ ਵਿੱਚ ਕੁੰਡੇ ਘੋਟੇ ਦੇ ਵਿੱਚ ਬਰੀਕ ਕੁੱਟ ਕੇ ਇਹਨੂੰ ਪਾ ਸਕਦੇ ਆਂਗੇ ਮਸਾਲਿਆਂ ਨੂੰ, ਤੇ ਇਹਦਾ ਆਪਾਂ ਪਾਊਡਰ ਤਿਆਰ ਕਰ ਲਾਂਗੇ। ਹੁਣ ਇਹ ਮਸਾਲੇ ਆਪਾਂ ਪੀਸ ਲਏ ਜੀ, ਤੇ ਇਹਨਾਂ ਨੂੰ ਆਪਾਂ ਇੱਕ ਬਰਤਨ ਦੇ ਵਿੱਚ ਕੱਢ ਲਾਂਗੇ। ਤੇ ਜਿਹੜਾ ਆਪਾਂ ਇਹ ਬੇਸਨ ਭੁੰਨਿਆ ਜੀ, ਇਹਨੂੰ ਵੀ ਆਪਾਂ ਇਹਦੇ ਵਿੱਚ ਹੀ ਕੱਢ ਲਾਂਗੇ ਬਾਟੀ ਦੇ ਵਿੱਚ ਹੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਚਮਚ ਚਾਟ ਮਸਾਲੇ ਦਾ। ਤੇ ਜੇਕਰ ਤੁਹਾਡੇ ਕੋਲ ਚਾਟ ਮਸਾਲਾ ਨਹੀਂ ਹੈਗਾ ਤਾਂ ਤੁਸੀਂ ਆਮਚੂਰ ਪਾਊਡਰ ਵੀ ਪਾ ਸਕਦੇ ਇਹਦੇ ਵਿੱਚ। ਤੇ ਹੁਣ ਜਿਹੜੀ ਆਪਾਂ ਸਭ ਤੋਂ ਵੱਖਰੀ ਚੀਜ਼ ਪਾਵਾਂਗੇ ਜੀ ਇਹਦੇ ਵਿੱਚ, ਜਿਹਦੇ ਨਾਲ ਇਹਦਾ ਸਵਾਦ ਦੁੱਗਣਾ ਹੋਊਗਾ ਮਿਰਚਾਂ ਦਾ, ਫਰਾਈ ਮਿਰਚਾਂ ਦਾ, ਇਹ ਹੈਗੀ ਜੀ ਸ਼ੱਕਰ। ਤੇ ਸ਼ੱਕਰ ਨਾਲ ਇੰਨਾ ਜ਼ਿਆਦਾ ਵਧੀਆ ਇਹਦਾ ਟੇਸਟ ਵੱਧ ਜੂਗਾ ਮਿਰਚਾਂ ਦਾ, ਤੇ ਇਹ ਜਿਵੇਂ ਖੱਟਾ ਮਿੱਠਾ ਤਿੱਖਾ ਇਹ ਸਾਰਾ ਚੀਜ਼ ਇਹ ਮਿਕਸ ਹੋ ਜੂਗੀ, ਤੇ ਬਹੁਤ ਹੀ ਜ਼ਿਆਦਾ ਇਹਦਾ ਫਲੇਵਰ ਵਧੀਆ ਹੋ ਜੂਗਾ ਮਸਾਲੇ ਦਾ, ਮਿਰਚਾਂ ਦਾ। ਤੇ ਹੁਣ ਆਪਾਂ ਇਹ 'ਚ ਜੀ ਡੇਢ ਕੁ ਚਮਚ ਲੈਤਾ ਸ਼ੱਕਰ ਦਾ, ਤੇ ਇਹਨੂੰ ਆਪਾਂ ਹੁਣ ਸਾਰੇ ਮਸਾਲਿਆਂ ਨੂੰ ਮਿਕਸ ਕਰ ਲਾਂਗੇ। ਤੇ ਇਹ ਆਪਾਂ ਲੈਤਾ ਜੀ ਅੱਧਾ ਕੁ ਚਮਚਾ ਪਾ ਪਾਵਾਂਗੇ ਇਹਦੇ ਵਿੱਚ ਨਮਕ ਦਾ, ਤੇ ਤੁਸੀਂ ਆਪਦੇ ਸਵਾਦ ਦੇ ਅਨੁਸਾਰ ਵੀ ਵੱਧ ਘੱਟ ਪਾ ਸਕਦੇ ਹੋ, ਕਿਉਂਕਿ ਇਹ ਮਿਰਚਾਂ ਨਾ ਤਿੱਖੀਆਂ ਹੁੰਦੀਆਂ ਥੋੜੀਆਂ ਜਿਹੀਆਂ, ਤੇ ਨਮਕ ਇਹਨਾਂ ਦੇ ਵਿੱਚ ਪਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਇੱਕ ਚਮਚ ਪਾ ਲਿਆ ਜੀ ਆਪਾਂ ਨਮਕ ਇਹਦੇ ਵਿੱਚ, ਕਿਉਂਕਿ ਇਹਦਾ ਤਿੱਖਾਪਣ ਘੱਟ ਜੂਗਾ ਥੋੜਾ ਜਿਹਾ, ਨਹੀਂ ਤਾਂ ਇਹ ਬਹੁਤ ਜ਼ਿਆਦਾ ਤਿੱਖੀਆਂ ਹੁੰਦੀਆਂ ਮਿਰਚਾਂ ਇਹ ਹਰੀਆਂ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਮਸਾਲੇ ਨੂੰ। ਤੇ ਹੁਣ ਆਪਾਂ ਇਹ ਮਿਰਚਾਂ ਲੈ ਲਈਆਂ ਜੀ, ਤੇ ਮਿਰਚਾਂ ਦੇ ਵਿੱਚ ਇਸ ਤਰੀਕੇ ਨਾਲ ਇੱਕ ਇੱਕ ਕੱਟ ਲਗਾ ਲੈਣਾ ਆਪਾਂ ਨੇ। ਇਹ ਵੇਖੋ, ਤੇ ਸਾਰੀ ਮਿਰਚ ਦੇ ਵਿੱਚ ਆਪਾਂ ਕੱਟ ਲਗਾ ਲਿਆ ਏ ਇੱਕ ਲੰਬਾ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲਾ ਭਰ ਦਾਂਗੇ ਜੀ, ਚੰਗੀ ਤਰ੍ਹਾਂ ਮਸਾਲਾ ਭਰ ਲੈਣਾਗਾ ਇਹਦੇ ਵਿੱਚ। ਤੇ ਇਹ ਵੇਖੋ ਜੀ, ਆਪਾਂ ਮਿਰਚ ਨੂੰ ਆਪਾਂ ਚੰਗੀ ਤਰ੍ਹਾਂ ਮਸਾਲੇ ਨਾਲ ਭਰ ਲਿਆ ਏ ਪੂਰਾ, ਬਹੁਤ ਚੰਗੀ ਤਰ੍ਹਾਂ ਭਰ ਲੈਣਾ ਇਹਨੂੰ ਮਸਾਲੇ ਨਾਲ, ਫਿਰ ਇਹਦਾ ਬਹੁਤ ਜ਼ਿਆਦਾ ਵਧੀਆ ਟੇਸਟ ਆਊਗਾ। ਤੇ ਹੁਣ ਆਪਾਂ ਸਾਰੀਆਂ ਮਿਰਚਾਂ ਇਸੇ ਤਰੀਕੇ ਨਾਲ ਹੀ ਭਰ ਲਾਂਗੇ ਜੀ, ਮਸਾਲੇ ਨਾਲ ਇੱਕ ਇੱਕ ਕੱਟ ਲਗਾ ਕੇ। ਸਾਰੀਆਂ ਮਿਰਚਾਂ ਨੂੰ ਆਪਾਂ ਚੰਗੀ ਤਰ੍ਹਾਂ ਇਹ ਭਰ ਲਿਆ ਜੀ ਮਸਾਲੇ ਦੇ ਨਾਲ, ਤੇ ਮਸਾਲਾ ਆਪਣਾ ਬਚ ਗਿਆ। ਤੇ ਹੁਣ ਆਪਾਂ ਗੈਸ ਤੇ ਰੱਖ ਲਈ ਫਰਾਈ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਸਰੋਂ ਦਾ ਤੇਲ। ਤੇ ਤੇਲ ਆਪਣਾ ਥੋੜਾ ਜਿਹਾ ਗਰਮ ਹੋ ਗਿਆ ਜੀ, ਤੇ ਹੁਣ ਆਪਾਂ ਸਾਰੀਆਂ ਮਿਰਚਾਂ ਇਹਦੇ ਵਿੱਚ ਰੱਖ ਲਾਂਗੇ। ਚੰਗੀ ਤਰ੍ਹਾਂ ਆਪਾਂ ਸੈੱਟ ਕਰਕੇ ਰੱਖ ਲਾਂਗੇ ਮਿਰਚਾਂ ਨੂੰ। ਤੇ ਜਿਹੜਾ ਕੱਟ ਵਾਲਾ ਪਾਸਾ ਜੀ ਉੱਪਰ ਹੀ ਰੱਖਣਾ ਇਹ ਹਜੇ ਸਾਰੀਆਂ ਮਿਰਚਾਂ।
ਤੇ ਹੁਣ ਆਪਾਂ ਮੀਡੀਅਮ ਜਿਹੇ ਫਲੇਮ ਤੇ ਜੀ ਉੱਤੋਂ ਇਹਨੂੰ ਢੱਕ ਦਾਂਗੇ ਮਿਰਚਾਂ ਨੂੰ। ਤੇ ਹੁਣ ਆਪਾਂ ਦੋ ਤੋਂ ਤਿੰਨ ਮਿੰਟ ਇਹਨੂੰ ਪੱਕਣ ਦੇਵਾਂਗੇ ਇਸੇ ਤਰੀਕੇ ਨਾਲ ਹੀ ਢੱਕ ਕੇ। ਹੁਣ ਆਪਾਂ ਸਾਰੀਆਂ ਮਿਰਚਾਂ ਨੂੰ ਥੋੜਾ ਥੋੜਾ ਪਾਸਾ ਇਹਨਾਂ ਦਾ ਪਲਟ ਦਾਂਗੇ ਜੀ ਇਸ ਤਰੀਕੇ ਨਾਲ। ਇਹ ਵੇਖੋ, ਇੱਕ ਇੱਕ ਪਾਸਾ ਨੂੰ ਥੋੜਾ ਜਿਹਾ ਸੇਕ ਲੱਗ ਚੁੱਕਿਆ ਗਾ। ਤੇ ਹੁਣ ਆਪਾਂ ਇਹਨਾਂ ਦਾ ਦੂਸਰਾ ਪਾਸਾ ਫਰਾਈ ਕਰਾਂਗੇ, ਪਕਾਵਾਂਗੇ। ਇਸ ਤਰੀਕੇ ਨਾਲ ਇਹਨਾਂ ਨੂੰ ਪਲਟ ਦੇਣਾ ਸਾਰੀਆਂ ਮਿਰਚਾਂ ਨੂੰ। ਤੇ ਹੁਣ ਆਪਾਂ ਫੇਰ ਇੱਕ ਤੋਂ ਦੋ ਮਿੰਟ ਲਈ ਇਹਨੂੰ ਢੱਕ ਕੇ ਪਕਾ ਲਾਂਗੇ ਜੀ ਇਸੇ ਤਰੀਕੇ ਨਾਲ ਹੀ। ਤੇ ਇਹ ਵੇਖੋ ਜੀ, ਹੁਣ ਮਿਰਚਾਂ ਫਰਾਈ ਹੋਊਗੀਆਂ, ਦੋ ਤੋਂ ਤਿੰਨ ਮਿੰਟ ਆਪਾਂ ਦੁਬਾਰਾ ਸੇਕ ਲਵਾਤਾ ਇਹਨਾਂ ਨੂੰ। ਤੇ ਜਿਹੜਾ ਹੁਣ ਇਹ ਐਕਸਟਰਾ ਆਇਲ ਬਚਿਆ ਜ਼ਿਆਦਾ, ਤੇ ਇਹਨੂੰ ਆਪਾਂ ਕੱਢ ਦਾਂਗੇ ਕਿਸੇ ਬਰਤਨ ਦੇ ਵਿੱਚ, ਕਿਉਂਕਿ ਮਿਰਚਾਂ ਫਰਾਈ ਕਰਨ ਵੇਲੇ ਜੀ ਆਪਾਂ ਨੂੰ ਜ਼ਿਆਦਾ ਤੇਲ ਚਾਹੀਦਾ ਸੀਗਾ। ਤੇ ਹੁਣ ਆਪਾਂ ਇਹ ਤੇਲ ਇਹ ਕੱਢ ਦਾਂਗੇ ਇੱਕ ਬਰਤਨ ਦੇ ਵਿੱਚ, ਐਕਸਟਰਾ ਤੇਲ। ਤੇ ਇਹ ਵੇਖੋ ਜੀ, ਹੁਣ ਬਿਲਕੁਲ ਵੀ ਫਰਾਈ ਦੇ ਵਿੱਚ ਤੇਲ ਨਹੀਂ ਹੈਗਾ ਐਕਸਟਰਾ। ਤੇ ਹੁਣ ਜਿਹੜਾ ਆਪਾਂ ਇਹ ਮਸਾਲਾ ਲੈਤਾ ਸੀਗਾ, ਤੇ ਇਹਨੂੰ ਵੀ ਆਪਾਂ ਇਹਦੇ ਵਿੱਚ ਇਸ ਤਰੀਕੇ ਨਾਲ ਭੁੰਨ ਲਾਂਗੇ ਤੇ ਇਹਦਾ ਬਹੁਤ ਜ਼ਿਆਦਾ ਟੇਸਟ ਆ ਜਾਊਗਾ। ਇਸ ਤਰੀਕੇ ਨਾਲ ਆਪਾਂ ਮਿਰਚਾਂ ਦੇ ਉੱਪਰ ਹੀ ਪਾ ਲਾਂਗੇ ਇਹਨੂੰ ਵੀ, ਮਸਾਲੇ ਨੂੰ ਸਾਰੇ ਨੂੰ, ਕਿਉਂਕਿ ਜੇਕਰ ਆਪਾਂ ਪਹਿਲਾਂ ਇਹਨੂੰ ਪਾਉਂਦੇ ਤਾਂ ਬਹੁਤ ਜ਼ਿਆਦਾ ਤੇਲ ਤੇਲ ਹੋ ਜਾਂਦਾ। ਤੇ ਤਾਂ ਕਰਕੇ ਹੁਣ ਇਹ ਮਿਰਚਾਂ ਫਰਾਈ ਹੋਊਗੀਆਂ। ਤੇ ਹੁਣ ਆਪਾਂ ਇਹਨਾਂ ਨੂੰ ਢੱਕ ਦਾਂਗੇ ਇੱਕ ਤੋਂ ਦੋ ਸਕਿੰਟ ਲਈ ਇਸੇ ਤਰੀਕੇ ਨਾਲ ਹੀ। ਤੇ ਜੇਕਰ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਜੀ। ਤੇ ਇਹ ਵੇਖੋ ਜੀ, ਮਸਾਲੇ ਦੀ ਖੁਸ਼ਬੂ ਬਹੁਤ ਜ਼ਿਆਦਾ ਵਧੀਆ ਆਉਣ ਲੱਗ ਗਈ। ਤੇ ਹੁਣ ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਤੇ ਸਾਰੀਆਂ ਮਿਰਚਾਂ ਨੂੰ ਇੱਕ ਵਾਰ ਹਿਲਾ ਲਾਂਗੇ, ਤਾਂ ਕਿ ਜਿਹੜਾ ਇਹਨਾਂ ਦੇ ਉੱਪਰ ਮਸਾਲਾ ਗਾ ਇਹ ਲੱਗਿਆ ਹੋਇਆ ਚੰਗੀ ਤਰ੍ਹਾਂ ਕੋਟਿੰਗ ਹੋ ਜਾਏ ਇਹਨਾਂ ਦੇ ਉੱਪਰ ਇਸ ਤਰੀਕੇ ਨਾਲ। ਇਹ ਵੇਖੋ, ਕਿੰਨੀਆਂ ਜ਼ਿਆਦਾ ਵਧੀਆ ਲੱਗਦੀਆਂ ਮਿਰਚਾਂ ਆਪਣੀਆਂ, ਇਹ ਫਰਾਈ ਮਿਰਚਾਂ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀਆਂ ਜੀ। ਤੇ ਪੰਜ ਮਿੰਟਾਂ ਦੇ ਵਿੱਚ ਇਹ ਬਣ ਕੇ ਤਿਆਰ ਹੋ ਜਾਂਦੀਆਂ, ਕੋਈ ਇਹਨਾਂ ਤੇ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਆਪਣੀਆਂ ਮਿਰਚਾਂ ਫਰਾਈ ਕਰਕੇ ਤਿਆਰ ਆ ਬਿਲਕੁਲ। ਤੇ ਦੇਖੋ ਕਿੰਨੀਆਂ ਜ਼ਿਆਦਾ ਵਧੀਆ ਬਣੀਆਂ ਇਹ। ਤੇ ਕੋਈ ਆਪਾਂ ਇਹਨਾਂ ਦੇ ਵਿੱਚ ਜ਼ਿਆਦਾ ਤੇਲ ਨਹੀਂ ਵਰਤਿਆ ਹੈਗਾ, ਤੇ ਸੁੱਕੀਆਂ ਸੁੱਕੀਆਂ ਮਿਰਚਾਂ ਪਈਆਂ ਆਪਣੀਆਂ, ਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀਆਂ ਜੀ ਖਾਣ 'ਚ ਇਹ। ਤੇ ਇੱਕ ਵਾਰ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਖਾਇਓ ਮਿਰਚਾਂ, ਤੇ ਤੁਹਾਨੂੰ ਵੀ ਬਹੁਤ ਜ਼ਿਆਦਾ ਪਸੰਦ ਆਉਣਗੀਆਂ ਇਹ ਸ਼ੱਕਰ ਵਾਲੀਆਂ ਮਿਰਚਾਂ, ਖੱਟੀਆਂ ਮਿੱਠੀਆਂ। ਤੇ ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।